ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਰਸੋਈ ਪਾਰਟੀ ਦੇ ਜਿਹੜੇ ਸਿਪਾਹ ਸਲਾਰ ਨੇ, ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ, ਪਿਛਲੇ 4-5 ਦਿਨ ਰੋਜ਼ਾਨਾ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਹਰ ਰੋਜ਼ ਇੱਕ ਨਵੇਂ ਚੈਨਲ ਤੇ ਬੈਠ ਕੇ ਤੇ ਝੂਠ ਪਰੋਸ ਰਹੇ ਸੀ। ਇਹਨਾਂ ਦਿਨਾਂ 'ਚ ਵੈਸੇ ਲੋੜ ਨਹੀਂ ਸੀ, ਨਾ ਹੀ ਤਾਂ ਕੋਈ ਤਰੀਕ ਲੰਘ ਰਹੀ ਸੀ, ਨਾ ਹੀ ਕੋਈ ਇਹ ਕੋਈ ਗੱਲਾਂ ਇਹ ਸੀ ਕਿ ਦੁਬਾਰਾ ਦਿਨ ਨਹੀਂ ਚੜ੍ਹਨਾ। ਸਭ ਤੋਂ ਪਹਿਲਾਂ ਤਾਂ ਮੈਂ ਨਿੰਦਾ ਕਰਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹਨਾਂ ਨੇ ਇਸ ਕਿਸਮ ਦਾ ਵਰਤਾਰਾ ਜਿਹੜਾ ਹੈ, ਉਹ ਨਿਰੰਤਰ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ ਜਾਰੀ ਰੱਖਿਆ। ਕੱਲੇ ਡਾਕਟਰ ਦਲਜੀਤ ਸਿੰਘ ਚੀਮਾ ਹੀ ਨਹੀਂ ਹੈ, ਹੱਦ ਉਸ ਦਿਨ ਹੋ ਗਈ ਜਦੋਂ 27 ਤਰੀਕ ਦੀ ਸ਼ਾਮ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਜਿਹੜੇ ਕਿ ਗੱਲੀਂ ਬਾਤੀਂ ਬਣਾਏ ਨੇ, ਮੇਰੇ ਖਿਆਲ ਕਾਰਜਕਾਰੀ ਦੇ ਤੌਰ ਤੇ ਕੰਮ ਕਿੰਨਾ ਕੁ ਕਰਨ ਦਿੱਤਾ ਜਾਂਦਾ, ਦਸਤਖਤ ਕਿੱਥੇ ਕੁ ਹੁੰਦੇ ਆ, ਮੈਨੂੰ ਅੱਜ ਤੱਕ ਨਹੀਂ ਲੱਭੇ, ਉਹ ਵੀ ਮੌਜੂਦ ਸੀ। ਔਰ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਮੈਂਬਰ ਤੇ ਕਾਫੀ ਸੀਨੀਅਰ ਲੀਡਰਸ਼ਿਪ 27 ਤਰੀਕ, ਜਿਸ ਦਿਨ ਸ਼ਹਾਦਤ ਦਾ ਦਿਨ ਹੈ, ਉਸ ਦਿਨ ਕੋਠੀ ਜਿਹੜੇ ਹੈ ਉਹ ਬੁਲਾਏ ਜਾਂਦੇ ਹੈ। ਔਰ ਬੁਲਾਏ ਕਿਸ ਲਈ ਜਾਂਦੇ ਹੈ? ਕਿ ਸਾਰਿਆਂ ਨੂੰ ਸਮਝਾਇਆ ਜਾਵੇ ਕਿ ਇਹ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਹੈ ਜਾਂ ਆਦੇਸ਼ ਹੈ, ਉਹ ਮੰਨੇ ਕਿਉਂ ਨਹੀਂ ਜਾ ਰਹੇ ਜਾਂ ਅਸੀਂ ਮੰਨਣੇ ਕਿਉਂ ਨਹੀਂ ਹੈ। ਇਸ ਕੰਮ ਦੇ ਲਈ ਕਲਾਸ ਲਾਈ। ਮੈਂ ਉਸ ਗੱਲ ਤੇ ਬਾਅਦ ਚ ਆਊਂਗਾ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ, ਉਹਨਾਂ 'ਚ ਸਿਰਫ ਗੱਲ ਇੰਨੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣਾ ਹੈ ਕਿ ਤਿਲਾਂਜਲੀ ਦੇਣੀ ਹੈ। ਜੇ ਉਹਨੂੰ ਸਿੱਧੇ ਤੌਰ ਤੇ ਤਿਲਾਂਜਲੀ ਦੇ ਦੇਣ ਤੇ ਮੇਰਾ ਖਿਆਲ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਸ ਗੱਲ ਤੋਂ ਇਹ ਉਹਨਾਂ ਨੂੰ ਛੱਡ ਦੂਗਾ ਕਿ ਚਲੋ ਜੇ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਨਹੀਂ ਚੱਲਣਾ, ਜਿਵੇਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਚੱਲਦੀ ਹੈ, ਜਿਵੇਂ ਤੁਸੀਂ ਉਵੇਂ ਚੱਲਣਾ ਹੈ, ਤਾਂ ਫਿਰ ਹੋ ਸਕਦਾ ਹੈ ਕਿ ਤੁਹਾਨੂੰ ਇਸ ਗੱਲ ਦੀ ਲੋੜ ਨਹੀਂ। ਇਹ ਕਲੀਅਰ ਕਰਨਾ ਪੈਣਾ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਤਿਲਾਂਜਲੀ ਦੇਣੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਹੈ ਜਾਂ ਹੁਕਮ ਹੈ, ਉਹ ਮੰਨਣੇ ਹੈ ਕਿ ਨਹੀਂ ਮੰਨਣੇ। ਇਹ ਕੋਈ ਘਰ ਦਾ ਰਾਜ ਨਹੀਂ ਹੈ ਜਾਂ ਘਰ ਦੀ ਗੱਲ ਨਹੀਂ ਹੈ ਵੀ ਜਿਹੜੀ ਚੀਜ਼ ਚੰਗੀ ਲੱਗੀ ਉਹ ਮੰਨ ਲਈ ਤੇ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਨਾ ਮੰਨੀ। ਇਹ ਮੇਰਾ ਖਿਆਲ ਹੈ ਕਿ ਇਦੂੰ ਪਹਿਲਾਂ 30, 35, 30 ਸਾਲ ਚੱਲਦਾ ਰਿਹਾ, ਹੁਣ ਸ਼ਾਇਦ ਨਹੀਂ ਚੱਲੂਗਾ। ਪਬਲਿਕ ਇੰਨੀ ਅਵੇਅਰ ਹੋ ਗਈ। 2 ਤਰੀਕ ਨੂੰ ਜੋ ਗੁਰੂ ਸਾਹਿਬ ਦੀ ਕਿਰਪਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਾਪਰੀ ਹੈ, ਜਨਤਾ ਬਹੁਤ ਅਵੇਅਰ ਹੋ ਗਈ ਹੈ। ਤੇ ਜੇ ਮੈਂ ਤੁਹਾਨੂੰ ਯਾਦ ਕਰਾਵਾਂ, ਇਹ 2 ਤਰੀਕ ਦਾ ਮੇਰੇ ਕੋਲੇ ਹੁਕਮਨਾਮੇ, ਆਦੇਸ਼ ਤਾਂ ਉੱਥੋਂ ਕਈ ਹੋਏ, ਪਰ ਜਿਹੜੇ ਆਦੇਸ਼ ਦੇ ਬਾਰੇ 'ਚ ਮੈਂ ਗੱਲ ਕਰਨੀ ਚਾਹੁੰਦਾ ਔਰ ਜਿਹੜੇ ਆਦੇਸ਼ ਤੋਂ ਸ਼੍ਰੋਮਣੀ ਅਕਾਲੀ ਦਲ ਭੱਜ ਰਿਹਾ ਹੈ, ਉਹਦੇ ਵਿੱਚ ਲਿਖਿਆ ਕੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਇਹ ਲਿਖ ਕੇ ਉਹਨਾਂ ਨੇ ਅੱਗੇ ਕਿਹਾ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ, ਨਵੇਂ ਸਿਰੋਂ ਭਰਤੀ ਕੀਤੀ ਜਾਵੇ। ਮੈਂ ਸਾਰੀ ਪੜ੍ਹੂੰਗਾ ਨਹੀਂ, ਪਰ ਮੈਂ ਜਿਹੜੇ ਰੈਲੇਵੈਂਟ ਪਾਰਟ ਹੈ ਸਿਰਫ ਉਹੀ ਪੜ੍ਹੂੰਗਾ।
ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਿਹਾ ਵੀ ਕਿਤੇ ਕੋਈ ਕਾਨੂੰਨ ਤੋੜੋ ਜਾਂ ਕੋਈ ਤੁਸੀਂ ਕਿਸੇ ਗੱਲ ਨੂੰ ਤਿਲਾਂਜਲੀ ਦੇ ਦਿਓ ਵਿਧਾਨ ਨੂੰ ਜਾਂ ਕਾਨੂੰਨ ਨੂੰ। ਉਹਨਾਂ ਨੇ ਕਿਹਾ, ਫਿਰ ਮੈਂ ਦੁਹਰਾ ਦਿਆਂ, ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ। ਉਹਦੇ 'ਚ ਹੁਣ ਕਮੇਟੀ ਦੇ ਨਾਂ ਹੈ ਜਿਹੜੇ ਉਹ ਮੈਂ ਅੱਗੇ ਆਉਂਗਾ, ਉਹਦੇ ਤੇ ਵੀ ਗੱਲ ਕਰਾਂਗੇ। ਅੱਗੇ ਕੀ ਲਿਖਿਆ ਹੈ? ਵਰਕਿੰਗ ਕਮੇਟੀ ਨੂੰ ਆਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਜੇ ਆ ਕਿਤੇ ਸਹਿਤ ਸ਼ਬਦ ਨਾ ਨਾ ਪਾਉਂਦੇ ਤੇ ਅੱਜ ਨੂੰ ਅਸਤੀਫਾ ਵੀ ਮਨਜ਼ੂਰ ਹੋ ਜਾਣਾ ਸੀ ਤੇ ਸ਼ਾਇਦ ਕਈ ਗੱਲਾਂ ਹੋ ਜਾਣੀਆਂ ਸੀ। ਇਹ ਸਹਿਤ ਸ਼ਬਦ ਨੇ ਕਿੰਨਾ ਵੱਡਾ ਬਖੇੜਾ ਖੜ੍ਹਾ ਕੀਤਾ, ਮੈਂ ਉਹਦੇ 'ਚ ਆਉਣਾ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਸਹਿਤ ਜਿਨ੍ਹਾਂ ਦੇ ਅਸਤੀਫੇ ਦਿੱਤੇ ਹਨ, ਉਹ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਲਈ ਭੇਜੇ ਜਾਣ। ਹੁਣ ਜੇ ਤਾਂ ਇਕੱਲੇ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਅਸਤੀਫਾ ਹੁੰਦਾ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਾਨੂੰਨ ਹੋਰ ਪੜ੍ਹਾਉਣਾ ਸੀ। ਹੁਣ ਖੁਦ ਡਾਕਟਰ ਦਲਜੀਤ ਚੀਮਾ ਤੇ ਜਿਹੜੇ 5-6 ਨਾਲ ਦੇ ਸੱਜਣ ਹੈ, ਉਹ ਜਦੋਂ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋਣਾ ਹੈ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪਤਾ ਹੈ ਵੀ ਸੁਖਬੀਰ ਸਿੰਘ ਬਾਦਲ ਦੀ ਤਾਂ ਵਾਪਸੀ ਹੋ ਸਕਦੀ ਹੈ ਔਰ ਹੋ ਜਾ ਸਕਦੀ ਹੈ, ਪਰ ਮੇਰੀ ਕਦੇ ਨਹੀਂ ਹੋਣੀ। ਇਸ ਕਰਕੇ ਐਸਾ ਪਾਠ ਪੜ੍ਹਾਇਆ ਸਾਰੀ ਪਾਰਟੀ ਨੂੰ, ਜਿਵੇਂ ਮਾਫੀਨਾਮੇ ਵਾਲਾ ਪੜ੍ਹਾਇਆ ਉਵੇਂ ਹੁਣ ਇਹ ਪਾਠ ਪੜ੍ਹਾਉਣ ਤੇ ਲੱਗੇ ਹੋਏ ਆ। ਮੁੱਕਦੀ ਗੱਲ ਇਹ ਹੈ ਕਿ ਇਸ ਹੁਕਮਨਾਮੇ ਦੇ ਖਿਲਾਫ ਚੱਲਣਾ ਹੈ ਅਕਾਲੀ ਦਲ ਨੇ ਜਾਂ ਇਹ ਹੁਕਮਨਾਮੇ ਦੀ ਪਾਲਣਾ ਕਰਨੀ ਹੈ, ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਉਹ ਇੱਥੇ ਆ ਕੇ ਖੜ੍ਹਾ ਹੈ। ਇਹ ਇਸ ਚੀਜ਼ ਦਾ ਫੈਸਲਾ ਜਿਹੜਾ ਹੈਗਾ ਉਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਤੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਕਰਨੀ ਹੈ। ਹੁਣ ਬਾਰ-ਬਾਰ ਕਹਿ ਰਹੇ ਆ ਕਿ ਜੀ ਜੇ ਅਸੀਂ ਇਹ ਆਦੇਸ਼ ਮੰਨ ਲਏ, ਇਹਨਾਂ ਨੇ ਆਦੇਸ਼ ਜਥੇਦਾਰ ਸਾਹਿਬ ਨੇ ਕੀ ਦਿੱਤਾ ਵਰਕਿੰਗ ਕਮੇਟੀ ਨੂੰ, ਤੇ ਜਿੰਨੇ ਚੈਨਲਾਂ ਤੇ ਬੈਠ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ Interview ਦਿੱਤੀ ਹੈ, ਉਹ ਕੀ ਕਹਿੰਦੇ ਆ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰੋਗੇ? ਨਹੀਂ ਜੀ, ਵਰਕਿੰਗ ਕਮੇਟੀ ਬੁਲਾਵਾਂਗੇ, ਉਹ ਫੈਸਲਾ ਕਰੂਗੀ। ਤੇ ਮਾਨਯੋਗ ਜਥੇਦਾਰ ਸਾਹਿਬਾਨ ਨੇ ਵੀ ਕੀ ਕਿਹਾ ਵੀ ਵਰਕਿੰਗ ਕਮੇਟੀ ਜਿਹੜੀ ਹੈ ਕਮੇਟੀ ਵੀ ਬਣਾਵੇ ਤੇ ਅਸਤੀਫੇ ਵੀ ਪ੍ਰਵਾਨ ਕਰੇ। ਫਿਰ ਫਰਕ ਕਿੱਥੇ ਹੈ ਭਾਈ? ਵਰਕਿੰਗ ਕਮੇਟੀ ਨੇ ਕਰਨਾ ਹੈ। ਇਹ ਚਿੱਠੀ ਦਾ ਜ਼ਿਕਰ ਪਾਉਣਾ ਤਾਂ ਵਰਕਿੰਗ ਕਮੇਟੀ ਦੇ ਮੀਟਿੰਗ ਦੀ ਪ੍ਰੋਸੀਡਿੰਗ 'ਚ ਕੋਈ ਜ਼ਰੂਰੀ ਨਹੀਂ ਨਾ ਹੈਗਾ। ਇਹ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਹੈ ਕਿ ਨਹੀਂ ਮੰਨਣਾ, ਇਹ ਤੁਹਾਡੇ ਤੇ ਮੁਨਹੱਸਰ ਕਰਦਾ। ਹੁਣ ਮੈਂ ਅਗਲੀ ਗੱਲ ਕਰਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਕੁਝ ਹੋ ਰਿਹਾ ਹੈ, ਜੇ ਕਿਤੇ ਇਹ ਡਬਲ ਸਟੈਂਡਰਡ ਕਹਿ ਲਈਏ ਜਾਂ ਇਹਨਾਂ ਗੱਲਾਂ ਕਰਕੇ ਜੇ ਪਾਰਟੀ ਦਾ ਕੋਈ ਡੀ ਨੋਟੀਫਾਈ ਜਾਂ ਕਹਿ ਲਈਏ ਕਿ ਡੀ ਰਜਿਸਟਰਡ ਹੋਣਾ ਹੋਵੇ ਤਾਂ ਫਿਰ ਤਾਂ ਬੜਾ ਕੁਝ ਹੈਗਾ। ਮੈਂ ਇੱਕ ਸਵਾਲ ਕਰਦਾ ਚੀਮਾ ਸਾਹਿਬ ਕਿ ਆਪਾਂ ਜਦੋਂ 2019 ਦੇ ਵਿੱਚ ਚੋਣ ਕੀਤੀ ਤੇ ਡੈਲੀਗੇਟ ਪੁਰਾਣਿਆਂ ਦਾ ਵੀ ਇਜਲਾਸ ਬੁਲਾਇਆ ਭਾਈ ਗੁਰਦਾਸ ਹਾਲ ਦੇ ਵਿੱਚ, ਜਿਹੜਾ SGPC ਦਾ ਹੈਗਾ ਸ਼੍ਰੀ ਅੰਮ੍ਰਿਤਸਰ ਸਾਹਿਬ, ਆਪਣੀ ਪਾਰਟੀ ਡੀ ਰਜਿਸਟਰਡ ਨਹੀਂ ਹੋਈ।
ਅਗਲੇ ਦਿਨ 2014 ਦਸੰਬਰ 2019 ਨੂੰ ਜਦੋਂ ਨਵੇਂ ਪ੍ਰਧਾਨ ਦੀ ਚੋਣ ਆਪਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੀਤੀ ਹੈ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਕੀਤੀ। ਸਰਬਸੰਮਤੀ ਨਾਲ ਚੋਣ ਹੋਈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਸਾਨੂੰ ਕਿਸੇ ਨੇ ਡੀ ਰਜਿਸਟਰਡ ਨਹੀਂ ਕੀਤਾ। ਹਰ ਸਾਲ SGPC ਦੇ ਮੈਂਬਰਾਂ ਦੇ ਵਿੱਚੋਂ ਪ੍ਰਧਾਨ ਦੀ ਚੋਣ ਹੁੰਦੀ ਹੈ, ਤੁਹਾਡੇ ਕੈਮਰੇ ਸਾਰੇ ਕਲਮਬੱਧ ਕਰਦੇ ਆ। ਉੱਥੇ ਜਦੋਂ ਚੋਣ ਹੁੰਦੀ ਹੈ, ਇੱਕ ਦਿਨ ਪਹਿਲਾਂ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦਿੱਤੇ ਜਾਂਦੇ ਆ। ਅੱਜ ਤੱਕ ਪਾਰਟੀ ਡੀ ਰਜਿਸਟਰਡ ਨਹੀਂ ਹੋਈ। ਅਗਲੇ ਦਿਨ ਡਾਕਟਰ ਦਲਜੀਤ ਚੀਮਾ ਚਿੱਠੀਆਂ ਬਣਾ ਕੇ ਜੋ ਪ੍ਰਧਾਨ ਸਾਹਿਬ ਦਾ ਆਦੇਸ਼ ਹੁੰਦਾ ਹੈ ਤੇ ਉਹ ਲੈ ਕੇ ਜਾਂਦੇ ਆ SGPC ਦੀ ਚੋਣ ਦੇ ਵਿੱਚ, ਤੇ ਕਦੇ ਕੋਈ ਪਾਰਟੀ ਅੱਜ ਤੱਕ ਡੀ ਰਜਿਸਟਰਡ ਇਸ ਮਸਲਿਆਂ ਤੇ ਨਹੀਂ ਹੋਈ। ਤੇ ਜੇ ਤੁਸੀਂ ਅਕਸਰ ਕੱਢ ਲਓ, ਜਿੱਥੇ ਸੁਖਬੀਰ ਸਿੰਘ ਬਾਦਲ ਸਾਹਿਬ ਪਾਰਟੀ ਦੇ ਕਿਸੇ ਵੱਡੇ ਪ੍ਰੈਸ ਕਾਨਫਰੰਸ ਜਾਂ ਕਾਨਫਰੰਸ ਦੇ ਵਿੱਚ ਬੋਲਦੇ ਆ, ਕਹਿੰਦੇ ਕੀ ਹੈ, ਹਰ ਲੀਡਰ ਕਲੇਮ ਕਰਦਾ ਹੈ ਕਿ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਜਮਾਤ ਹੈ। ਫਿਰ ਮੈਂ ਇੱਕ ਪੁੱਛਣਾ ਚਾਹੁੰਦਾ ਵੀ ਜਦੋਂ ਕੱਲੇ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਿਤਾ ਤੇ ਫਿਰ ਸੈਕੂਲਰ ਸ਼ਬਦ ਕਿੱਧਰ ਗਿਆ, ਜਿਹੜੇ ਦਾ ਤੁਸੀਂ 1999 ਚ ਬਰਨਾਲਾ ਸਾਹਿਬ ਤੇ ਸਿੱਟ ਕੇ ਕਹੀ ਜਾਂਦੇ ਹੋ ਵੀ ਉਹਨਾਂ ਨੇ ਲਿਖਤਾ ਜੀ ਤਾਂ ਨਹੀਂ ਅਸੀਂ ਕਰ ਸਕਦੇ। ਮੈਂ ਉਸ ਗੱਲ ਤੇ ਵੀ ਆਉਣਾ ਹੈ, ਪਰ ਬਾਰ-ਬਾਰ ਤੁਸੀਂ ਤਾਂ ਕਹੋ ਵੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਅੱਜ ਤੱਕ ਨਾ ਤਾਂ ਤੁਹਾਨੂੰ ਕੋਈ ਨੋਟਿਸ ਆਇਆ ਤੇ ਨਾ ਤੁਹਾਡੀ ਕੋਈ ਪਾਰਟੀ ਡੀ ਰਜਿਸਟਰਡ ਹੋਈ ਹੈ। ਮੁੱਕਦੀ ਗੱਲ ਇਹ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣਾ ਕਿਵੇਂ ਹੈ, ਆਪਦੇ ਅਸਤੀਫਿਆਂ ਨੂੰ ਬਚਾਉਣਾ ਕਿਵੇਂ ਹੈ, ਇਹ ਗੱਲ ਹੈਗੀ ਹੈ। ਮੈਂ ਅੱਗੇ ਡਾਕਟਰ ਚੀਮਾ ਸਾਹਿਬ ਨੂੰ ਬੇਨਤੀ ਕਰਾਂ, ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋਈ ਤੁਹਾਨੂੰ ਨੀਵੇਂ ਦਿਖਾਉਣ ਦਾ ਨਹੀਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ, ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਅਸੀਂ ਸਿਰਫ 2015 ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਹ 'ਚ ਸਿੱਟਤਾ, ਕਿਹੋ ਜਿਹੇ ਹਾਲਾਤ ਪੈਦਾ ਕਰਤੇ ਪਾਰਟੀ ਦੇ। ਅੱਜ ਹੁਕਮਨਾਮਾ ਹੀ ਤੁਹਾਡੇ ਤੇ ਪਾਰਟੀ ਤੇ ਹੈ, ਤੇ ਜੇ ਅੱਜ ਉਹਦੇ ਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਡੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ। ਮੈਂ ਇੱਕ ਚੀਮਾ ਸਾਹਿਬ ਤੁਹਾਨੂੰ ਸਵਾਲ ਕਰਦਾ ਹਾਂ, ਤੁਸੀਂ 3-4 ਦਿਨ ਪਹਿਲਾਂ ਕੇਸ ਪਾਇਆ ਮਾਣਯੋਗ ਹਾਈ ਕੋਰਟ ਦੇ ਵਿੱਚ ਕਿ ਅਕਾਲੀ ਦਲ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੀ ਇਜਾਜ਼ਤ ਦਿੱਤੀ ਜਾਵੇ, ਤੇ ਫਿਰ ਤੁਸੀਂ ਪਾਰਟੀ ਦੇ ਸੈਕਟਰੀ ਹੋ, ਤੁਸੀਂ ਪਾਰਟੀ ਦੇ ਕੋਰ ਕਮੇਟੀ ਦੇ ਮੈਂਬਰ ਹੋ, ਤੁਸੀਂ ਸਿਪਾਹ ਸਲਾਰ ਹੋ, ਫਿਰ ਪਾਰਟੀ ਡੀ ਰਜਿਸਟਰਡ ਇਸ ਮਾਮਲੇ ਤੇ ਨਹੀਂ ਹੁੰਦੀ। ਇੱਥੇ ਬਸ ਨਹੀਂ, ਤੁਸੀਂ ਅੱਗੇ ਤੁਰ ਪਓ। ਜਿੰਨੇ SGPC ਦੇ ਮੈਂਬਰ ਹੈ, ਜਿਹੜੇ ਕਿ ਭਾਵੇਂ ਚੋਣ ਨਿਸ਼ਾਨ ਹੋਰ ਤੇ ਲੜ ਕੇ ਆਉਂਦੇ ਆ, ਟਰੈਕਟਰ ਤੇ ਲੜ ਕੇ ਆਉਂਦੇ ਆ, ਪਰ ਸਾਰੇ ਦੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਹੈ। ਮੈਂ ਮੈਂਬਰਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲਾਂ, ਮੈਂ ਕੋਈ ਤੁਹਾਡੀ ਨਾ ਤਾਂ ਅਹੁਦੇਦਾਰੀ ਖੁਆਉਣ ਨੂੰ ਤਿਆਰ ਹੈ, ਨਾ ਕੋਈ ਮੇਰਾ ਕਿਸੇ ਦੇ ਅਹੁਦੇਦਾਰੀ ਦੇ ਉੱਤੇ ਉਂਗਲ ਚੁੱਕਣ ਦਾ ਸਵਾਲ ਹੈ। ਮੇਰਾ ਸਵਾਲ ਹੈ ਕਿ ਡਾਕਟਰ ਚੀਮਾ ਦੇ ਝੂਠ ਨੂੰ ਨੰਗਾ ਕਰਨ ਦੇ ਲਈ ਤੁਹਾਡੇ ਕੋਲੇ ਜਿਹੜੀਆਂ ਅਹੁਦੇਦਾਰੀਆਂ, ਤੁਹਾਡੇ ਕੋਲੇ ਜਿਹੜਾ ਪਾਰਟੀ ਦਾ ਸਿਸਟਮ ਹੈ, ਉਹ ਮੈਨੂੰ ਮਾੜਾ ਮੋਟਾ ਦੱਸਣਾ ਪੈਣਾ ਤਾਂ ਕਿ ਜਨਤਾ ਨੂੰ ਗੁੰਮਰਾਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਖਤਮ ਨਾ ਕਰ ਸਕਣ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਸੱਜਣ। ਮੈਂ ਬੇਨਤੀ ਕਰਦੇ ਹਾਂ, SGPC ਦੇ ਜਿੰਨੇ ਮੈਂਬਰ ਆ, ਸਾਰਿਆਂ ਕੋਲੇ ਪਾਰਟੀ ਦੀ ਅਹੁਦੇਦਾਰੀ ਕੋਈ ਨਾ ਕੋਈ ਹੈਗੀ ਹੈ, ਤੇ ਫਿਰ ਭਾਈ ਅੱਜ ਤੱਕ ਡੀ ਰਜਿਸਟਰਡ ਕਿਉਂ ਨਹੀਂ ਹੋਈ ਪਾਰਟੀ? ਇਦੋਂ ਵੀ ਅੱਗੇ ਚੱਲ ਜਾਂਦੇ ਆ। ਆ ਮੇਰੇ ਕੋਲੇ ਇੱਕ ਕਾਪੀ ਹੈਗੀ ਹੈ ਸਾਰੀ, ਦੇਣੀ ਨਹੀਂ ਮੈਂ, ਰੱਖਣੀ ਤਾਂ ਕੋਲੇ ਹੀ ਹੈ। ਇਹਦੇ ਚ ਸਟੇਟ ਦੇ ਸਾਰੇ ਦੇ ਡੈਲੀਗੇਟ ਹੈ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪ੍ਰਧਾਨ ਚੁਣਿਆ। ਔਰ ਇਹ ਡੈਲੀਗੇਟ ਕਿਵੇਂ ਬਣ ਕੇ ਆਉਂਦੇ ਆ, ਉਹ ਮੈਂ ਅਖੀਰ ਤੇ ਤੁਹਾਨੂੰ ਦੱਸੂਗਾ। ਇਹਨਾਂ ਡੈਲੀਗੇਟਾਂ ਦੇ ਵਿੱਚ ਹੋ ਸਕਦਾ ਵੱਧ ਹੋਣ, ਪਰ ਮੈਂ ਰਾਤ ਮੱਥਾ ਪੱਚੀ ਕਰਕੇ 64 ਕੇ 66 SGPC ਦੇ ਮੈਂਬਰ ਐਸੇ ਲੱਭੇ ਆ ਜਿਹੜੇ SGPC ਦੇ ਮੈਂਬਰ ਵੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਦਸਤਖਤਾਂ ਥੱਲੇ ਆਹ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ। ਤੇ ਜੇ ਧਾਰਮਿਕ ਕੰਮ ਕਰਦਿਆਂ ਸਾਡੀ ਪਾਰਟੀ ਡੀ ਰਜਿਸਟਰਡ ਹੋ ਸਕਦੀ ਹੈ, ਤਾਂ ਚੀਮਾ ਸਾਹਿਬ ਇਹ ਗਲਤ ਕੰਮ ਹੁਣ 2019 ਚ ਕਿਉਂ ਕੀਤਾ? 99 ਤੋਂ ਬਾਅਦ ਤਾਂ ਬਰਨਾਲਾ ਸਾਹਿਬ ਨੇ, ਤੁਸੀਂ ਕਹਿਤਾ ਬਰਨਾਲਾ ਸਾਹਿਬ ਦੇ ਸਿਰ ਸਿੱਟਤੀ ਹੈ ਗੱਲ। ਇਹ ਤੁਹਾਡੇ ਦਸਤਖਤਾਂ ਨਾਲ ਗਿਆ, ਤੁਹਾਡੇ ਹੱਥ ਨਹੀਂ ਕੰਬੇ ਵੀ ਫਿਰ ਇਸ ਕਰਕੇ ਨਾ ਡੀ ਰਜਿਸਟਰਡ ਹੋ ਜੇ? ਨਹੀਂ ਹੋਣੀ ਸੀ ਤੇ ਨਾ ਹੋਊਗੀ। ਅੱਗੇ ਆ ਜਾਓ ਤੁਸੀਂ, ਇੱਥੇ ਹੀ ਬਸ ਨਹੀਂ ਹੈ। ਇਹਨਾਂ SGPC ਮੈਂਬਰਾਂ ਦੇ ਵਿੱਚੋਂ ਜੇ ਮੈਂ ਗਲਤ ਨਾ ਹੋਵਾਂ, ਮੇਰੇ ਕੋਲੇ ਤਾਂ ਰਹਿ ਗਈ ਹੈ ਜਿੰਨੀ ਲਿਸਟ ਹੈਗੀ ਹੈ, ਚਲੋ ਮੈਂ ਲਿਸਟ ਦੀ ਗਿਣਤੀ 'ਚ ਨਹੀਂ ਪੈਂਦਾ ਕਿਉਂਕਿ ਹੁਣ ਦਫ਼ਤਰ ਛੱਡੇ ਨੂੰ ਟਾਈਮ ਹੋ ਗਿਆ। 13 ਵਰਕਿੰਗ ਕਮੇਟੀ ਦੇ ਮੈਂਬਰ ਇਹ SGPC ਦੇ ਮੈਂਬਰ ਹੈ। ਜਿਹੜੀ ਸਭ ਤੋਂ ਸੁਪਰੀਮ ਸਾਡੀ ਤਾਕਤ ਵਾਲੀ ਕਮੇਟੀ ਹੈ ਨਾ ਵਰਕਿੰਗ ਕਮੇਟੀ, ਉਹਦੇ ਚੋਂ 13 ਮੈਂਬਰ ਹੈ। ਤੇ 64 ਤੋਂ 68, ਮੈਂ ਤੁਹਾਨੂੰ ਪਹਿਲਾਂ ਦੱਸ ਛੱਡਿਆ ਕਿ 64 ਹੈ ਕਿ 66 ਹੈ, ਇਹ SGPC ਦੇ ਮੈਂਬਰ ਡੈਲੀਗੇਟ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਪਏ ਹੈ। ਯਾਰ ਜੇ ਇੰਨਾ ਕੁਝ ਹੋਣ ਨਾਲ ਤੁਹਾਡੀ ਪਾਰਟੀ ਡੀ ਰਜਿਸਟਰਡ ਨਹੀਂ ਹੁੰਦੀ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਤੁਹਾਨੂੰ ਜ਼ੁਬਾਨੀ ਜਾਂ ਲਿਖਤੀ ਹੋਏ ਆ ਕਿ ਤੁਸੀਂ ਵਰਕਿੰਗ ਕਮੇਟੀ 'ਚ ਕਰ ਲਓ, ਤੇ ਕਿਵੇਂ ਪਾਰਟੀ ਡੀ ਰਜਿਸਟਰਡ ਹੋ ਜੂਗੀ ਬਈ? ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਨੂੰ ਹੀ ਨੀਵਾਂ ਦਿਖਾਉਣਾ ਜਾਂ ਉਹਦੇ ਨਾਲ ਹੀ ਟੱਕਰ ਲੈਣੀ ਹੈ। ਇੱਥੇ ਹੀ ਬਸ ਨਹੀਂ, ਮੈਂ ਅੱਗੇ ਹੋਰ ਤੁਰਾਂ। ਮਤਲਬ ਦੱਸਦਿਆਂ ਸੰਗ ਆਉਂਦੀ ਹੈ ਕਿ ਅਸੀਂ ਡਬਲ ਸਟੈਂਡਰਡ ਸਾਡਾ ਕਿਸ ਕਿਸਮ ਦਾ ਹੈ। ਇਹਦੇ ਵਿੱਚੋਂ ਜਿਹੜੀ ਹੁਣ ਕਮੇਟੀ ਬਣਾਈ ਹੈ, ਪਹਿਲੀ ਗੱਲ ਤਾਂ ਧਾਮੀ ਸਾਹਿਬ ਤੋਂ ਕਸੂਰਵਾਰ ਉਹ ਵੀ ਨੇ ਕਿ ਮੰਨਣਾ ਨਹੀਂ ਚਾਹੀਦਾ ਸੀ, ਔਰ ਸਾਰੀ ਅੰਤਰਿਮ ਕਮੇਟੀ ਕਸੂਰਵਾਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸ਼ਿਕਾਇਤ ਖੁਦ ਲਈ ਤੇ ਬਣਾਈ ਤੇ ਉਹ ਜਿਹੜੀ ਜਾਂਚ।